ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਆਤੰਕਵਾਦ ਉਹਨਾਂ ਨੇ ਹੁਣ ਧਰਮ ਪੁੱਛ ਕੇ ਗੋਲੀਆਂ ਮਾਰੀਆਂ।
क्योंकि एक मच्छी तालाब ਨੂੰ गंदा करती है और ऐसे ही खबर फैला के तो और ज़्यादा लोग भाग रहे हैं डर के।
ਆਤੰਕਵਾਦ ਦੀ ਜਿਹੜਾ ਹੈਗਾ ਉਹ ਇੱਕ ਧਰਮ ਪੁੱਛ ਕੇ ਜਿਹੜਾ ਮਾਰਦਾ ਪਿਆ, ਤਾਂ ਰਾਜਨੀਤੀ ਵਾਲਾ ਕੰਮ ਹੋ ਰਿਹਾ ਨਾ।
ਭਾਰਤ ਦੇ ਵਿੱਚ ਪਾਕਿਸਤਾਨ ਨਾਲੋਂ ਜ਼ਿਆਦਾ ਮੁਸਲਮਾਨ ਰਹਿੰਦੇ ਨੇ। ਇੱਥੇ ਦੇ ਲੋਕਾਂ ਨੂੰ ਜਾਂ ਇੱਥੇ ਦੇ ਮੁਸਲਮਾਨਾਂ ਨੂੰ ਕੋਈ ਭਾਰਤ ਦੇਸ਼ ਦੇ ਵਿੱਚ ਕੋਈ ਨੁਕਸਾਨ ਹੈਗਾ?
ਨਹੀਂ, ਇੱਥੇ ਦੇ ਦੇਸ਼ਾਂ 'ਚ ਕੋਈ ਨੁਕਸਾਨ ਨਹੀਂ ਹੈਗਾ। ਸਾਨੂੰ ਮੁਸਲਮਾਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਇਹਨਾਂ ਨੇ ਉਸ ਪਹਿਲਗਾਮ ਦੇ ਉੱਤੇ ਜਿਹੜਾ ਹਮਲਾ ਕੀਤਾ ਸੀਗਾ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
जंग लगना है दोनों नुकसान है जी, अपने नुकसान भी है, भाईचारा खत्म हो रहा है, कारोबार खत्म हो रहा है।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਤਣਾਅ ਨੂੰ ਲੈ ਕੇ ਬਹੁਤ ਸਾਰੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਵੀ ਜੰਗ ਲੱਗੇਗੀ ਜਾਂ ਨਹੀਂ ਲੱਗੇਗੀ, ਪਰ ਜਿਹੜੀ ਆਤੰਕਵਾਦ ਦੇ ਖਿਲਾਫ ਜਿਹੜੀ ਕਾਰਵਾਈ ਭਾਰਤ ਸਰਕਾਰ ਵੱਲੋਂ ਕੀਤੀ ਗਈ ਹੈ ਉਹ ਜਾਇਜ਼ ਵੀ ਹੈ। ਔਰ ਇੱਥੇ ਦੇ ਜਿਹੜੇ ਮੁਸਲਮਾਨ ਆ, ਪਾਕਿਸਤਾਨ ਦੀ ਜੇ ਆਪਾਂ ਗੱਲ ਕਰੀਏ ਤੇ ਉੱਥੇ ਜਿੰਨੇ ਮੁਸਲਮਾਨ ਰਹਿੰਦੇ ਨੇ ਉਸ ਤੋਂ ਵੱਧ ਜਿਹੜੇ ਹੈਗੇ ਆ ਭਾਰਤ ਦੇਸ਼ ਦੇ ਵਿੱਚ ਮੁਸਲਮਾਨ ਰਹਿੰਦੇ ਨੇ ਔਰ ਆਪਸੀ ਭਾਈਚਾਰੇ ਨਾਲ ਮਿਲ ਜੁਲ ਕੇ ਰਹਿੰਦੇ ਨੇ। ਚਾਹੇ ਉਹ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਸਾਰੇ ਭਰਾਵਾਂ ਜਾਂ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਨੇ ਤੇ ਨਾਲ ਰਲ ਮਿਲ ਕੇ ਰਹਿੰਦੇ ਨੇ। ਤੇ ਉਹ ਸਾਡੇ ਨਾਲ ਮੁਸਲਿਮ ਕਮਿਊਨਿਟੀ ਦੇ ਲੋਕ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਜਿਹੜੀ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜੰਗ ਕਿੰਨੀ ਕੁ ਜਾਇਜ਼ ਹੈਗੀ ਆ, ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ। ਬਾਈ ਜੀ, ਕੀ ਨਾਮ ਹੈ?
ਜੀ ਸਰ, ਮੇਰਾ ਨਾਮ ਸਲਮਾਨ ਹੈ।
ਨਮਾਜ਼ ਪੜ੍ਹ ਲਈ?
ਹਾਂਜੀ।
ਅੱਛਾ, ਇਹ ਦੱਸੋ ਵੀ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜਿਹੜੀ ਸਥਿਤੀ ਚੱਲ ਰਹੀ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਕੀ ਲੱਗਦਾ ਹੈ ਵੀ ਇਹ ਜੰਗ ਲੱਗਣ ਦੇ ਅਸਾਰ ਹੈਗੇ ਆ? ਜੇ ਜੰਗ ਲੱਗਣੀ ਚਾਹੀਦੀ ਤੇ ਕਿਉਂ ਲੱਗਣੀ ਚਾਹੀਦੀ, ਜੇ ਨਹੀਂ ਲੱਗਣੀ ਚਾਹੀਦੀ ਤੇ ਕਿਉਂ ਨਹੀਂ ਲੱਗਣੀ ਚਾਹੀਦੀ? ਇਹਦੇ ਬਾਰੇ ਦੱਸੋ, ਆਤੰਕਵਾਦ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ?
ਦੇਖੋ ਜੀ, ਜੰਗ ਤਾਂ ਨਹੀਂ ਲੱਗਣੀ ਚਾਹੀਦੀ, ਇਹਦੇ ਨਾਲ ਦੋਨਾਂ ਦੇਸ਼ਾਂ ਨੂੰ ਹੀ ਨੁਕਸਾਨ ਹੈ। ਤੇ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਉਸ ਪਹਿਲਗਾਮ ਦੇ ਉੱਤੇ ਜਿਹੜਾ ਹਮਲਾ ਕੀਤਾ ਸੀਗਾ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਇੱਦਾਂ ਦਾ ਅੱਗੇ ਤੋਂ ਕਿਸੇ ਹੋਰ ਦੇਸ਼ 'ਚ ਵੀ ਨਾ ਹੋ ਸਕੇ। ਆਪਣੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਨੇ ਇਹਨਾਂ ਉੱਤੇ ਐਕਸ਼ਨ ਲੈਂਦੇ ਹੋਏ, ਉਹਨਾਂ ਨੇ ਕੋਈ ਐਕਸ਼ਨ ਲਿੱਤਾ ਹੈ ਤਾਂ ਕੋਈ ਸੋਚ ਸਮਝ ਕੇ ਹੀ ਲਿੱਤਾ ਹੈ। ਬਟ ਇਹ ਹੈ ਕਿ ਆਤੰਕਵਾਦ ਨੂੰ ਜੜੋਂ ਖਤਮ ਕਰਨ ਲਈ ਉਹਨਾਂ ਨੂੰ ਇਸ ਕਦਮ ਉਠਾਉਣਾ ਚਾਹੀਦਾ, ਪਹਿਲੇ ਵੀ ਚਾਹੀਦਾ ਸੀਗਾ ਤੇ ਉਹਨਾਂ ਨੇ ਲੈ ਕੇ ਬਹੁਤ ਵਧੀਆ ਗੱਲ ਕੀਤੀ ਹੈ।
ਭਾਰਤ ਦੇ ਵਿੱਚ ਪਾਕਿਸਤਾਨ ਨਾਲੋਂ ਜ਼ਿਆਦਾ ਮੁਸਲਮਾਨ ਰਹਿੰਦੇ ਨੇ। ਇੱਥੇ ਦੇ ਲੋਕਾਂ ਨੂੰ ਜਾਂ ਇੱਥੇ ਦੇ ਮੁਸਲਮਾਨਾਂ ਨੂੰ ਕੋਈ ਭਾਰਤ ਦੇਸ਼ ਦੇ ਵਿੱਚ ਕੋਈ ਨੁਕਸਾਨ ਹੈਗਾ?
ਨਹੀਂ, ਇੱਥੇ ਦੇ ਦੇਸ਼ਾਂ 'ਚ ਕੋਈ ਨੁਕਸਾਨ ਨਹੀਂ ਹੈਗਾ। ਸਾਨੂੰ ਮੁਸਲਮਾਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਇਹ ਤਾਂ ਬਸ ਮੀਡੀਆ ਵਾਲੇ ਹੀ ਬੋਲਦੇ ਰਹਿੰਦੇ ਆ, ਕਿਉਂਕਿ ਪਾਕਿਸਤਾਨ ਨਾਲੋਂ ਵੱਧ ਮੁਸਲਮਾਨ ਇੰਡੀਆ 'ਚ ਰਹਿੰਦੇ ਨੇ ਤੇ ਸਾਰੇ ਮਿਲ ਜੁਲ ਕੇ ਰਹਿੰਦੇ ਨੇ, ਕੋਈ ਇੱਦਾਂ ਦਾ ਭੇਦਭਾਵ ਨਹੀਂ ਕਰਦੇ। ਅਸੀਂ ਸ਼ੁਰੂ ਤੋਂ ਇੱਥੇ ਰਹਿ ਰਹੇ ਹਾਂ, ਸਾਡੇ ਨਾਲ ਇੱਦਾਂ ਦਾ ਕੋਈ ਸਾਡਾ ਕਾਰੋਬਾਰ ਇੱਥੇ ਸ਼ੁਰੂ ਤੋਂ, ਅਸੀਂ ਪੈਦਾ ਵੀ ਸਾਰੇ ਇੱਥੇ ਹੀ ਹੋਏ ਹਾਂ ਤੇ ਸਾਨੂੰ ਤਾਂ ਇੱਥੇ ਦੀ ਕੋਈ ਇੱਦਾਂ ਦਾ ਖਤਰਾ ਨਹੀਂ ਲੱਗਿਆ।
ਸਾਰੇ ਮਿਲ ਜੁਲ ਕੇ ਰਹਿੰਦੇ
ਸਾਰੇ ਮਿਲ ਜੁਲ ਕੇ ਰਹਿੰਦੇ ਆ ਜੀ। ਹਾਂਜੀ, ਸਾਰੇ।
ਠੀਕ ਹੈ।
ਬਾਈ ਜੀ, ਕੀ ਨਾਮ ਹੈ?
बाबू खान सलमानी।
सलमानी जी, ये बताओ, और भारत पाकिस्तान के बीच ਪਤਾ ਹੀ ਹੈ ਤੁਹਾਨੂੰ ਜੋ ਹਾਲਾਤ ਬਣੇ ਹੋਏ। ਇੱਧਰ ਆ ਜਾਓ, ਮੇਰੇ ਕੋਲ ਆ ਜਾਓ। ਤੇ ਕੀ ਲੱਗਦਾ ਹੈ ਵੀ ਆਤੰਕਵਾਦ ਦੇ ਖਿਲਾਫ ਕਾਰਵਾਈ ਹੋਣੀ ਜ਼ਰੂਰੀ ਸੀਗੀ ਤੇ ਭਾਰਤ ਤੇ ਉਹਦੇ ਖਿਲਾਫ ਜੰਗ ਲੱਗਣੀ ਚਾਹੀਦੀ ਹੈ ਕਿ ਨਹੀਂ?
जंग लगना है, दोनों नुकसान है जी, अपने नुकसान भी है, भाईचारा खत्म हो रहा है, कारोबार खत्म हो रहा है। रात में होटल पर जहाँ 8 बजे वैसे ही बंद हो जा, ठीक है जी। और दूसरी बात यह है कि देखो बच्चे बच्चे यहाँ से जाने को तैयार हैगा, काम छोड़ के जा रहे हैं सारे, ये नहीं होना चाहिए था।
ਕਿਉਂਕਿ ਜਿਹੜੀ ਲੇਬਰ ਹੈ ਉਹ ਵੀ ਆਪਣੀ ਟ੍ਰੇਨਾਂ ਭਰ ਭਰ ਕੇ ਜਿਹੜੀ ਹੈਗੀ ਆਪਣੇ ਆਪਣੇ ਉੱਥੇ ਜਾ ਰਹੀ ਹੈ, ਸੂਬੇ 'ਚ ਜਾ ਰਹੀ ਹੈ।
सारे जा रहे हैं जी, डर पैदा हो गया लोगों के अंदर, भाई डर नहीं होना चाहिए था। प्रधानमंत्री हम तो यही कह सकते हैं कि भाई सख्त से सख्त कार्रवाई करें और जल्दी से जल्दी कदम उठाएं।
ਪਾਕਿਸਤਾਨ ਦੇ ਖਿਲਾਫ ਏਅਰ ਸਟ੍ਰਾਈਕ ਹੋਣੀ ਚਾਹੀਏ?
नहीं होनी चाहिए, कोई नुकसान है जी।
नहीं, एयर स्ट्राइक मतलब भी जो आतंकवाद के खिलाफ है वो।
वो तो होनी, तो वो तो ज़रूरी है, वो तो ज़रूरी है जी।
युद्ध नहीं लगना चाहिए।
युद्ध नहीं लगना चाहिए, उनके लिए ज़रूरी कार्रवाई करनी चाहिए, उनको जाके पकड़ो। वो गए तो गए कहाँ बंदे, आए तो आए कहाँ से।
क्या नाम है जी?
कमरे आजम।
आप क्या कहना चाहते हैं? इधर आ जाइए मेरे पास।
नहीं, युद्ध नहीं लगनी चाहिए, स्टार्ट करनी चाहिए गवर्नमेंट।
आप भारत में रहते हो क्या? तो जन्म इधर ही हुआ भारत में?
हाँ जी, हाँ जी, भारत।
तो आपको कैसा लगता है, भारत में कोई नुकसान है आपको?
नहीं, नुकसान तो नहीं है फिलहाल कोई।
अच्छे से रह रहे हैं?
हाँ जी, हाँ जी।
मिलजुल के रह रहे हैं?
हाँ, मिलजुल के रह रहे हैं, हाँ जी।
तो क्या आतंकवाद के खिलाफ कार्रवाई होनी चाहिए?
हाँ जी, होनी चाहिए आतंकवाद के खिलाफ कार्रवाई।
युद्ध लगना चाहिए कि नहीं लगना चाहिए?
नहीं, युद्ध नहीं लगना चाहिए सर, उससे नुकसान है देश का। हाँ।
किस तरह नुकसान होगा?
नुकसान होगा, युद्ध लगेगा, गरीब बंदे आ जाएगा, कारोबार पे अब नुकसान पड़ना है, इसलिए।
अभी से डर के भागने
अभी से डर के सब भागने लगे, कारोबार बंद हो जाना है।
दुकानें बंद हो जाती हैं।
ਕੀ ਨਾਮ ਹੈ ਜੀ? ਇੱਧਰ ਆ ਜਾਓ ਅੱਗੇ।
ਮੇਰਾ ਰਾਜ ਨਾਮ ਹੈ ਜੀ।
ਅੱਛਾ, ਤੁਸੀਂ ਦੱਸੋ, ਹਿੰਦੂ, ਮੁਸਲਮ, ਸਿੱਖ, ਈਸਾਈ ਆਪਣੇ ਇੱਥੇ ਭਾਰਤ ਦੇ ਵਿੱਚ ਰਲ ਮਿਲ ਕੇ ਰਹਿ ਰਹੇ ਹੈ। ਕਿਸੇ ਵੀ ਤਰ੍ਹਾਂ ਦਾ ਨਾ ਮੁਸਲਮਾਨ ਨੂੰ ਕੋਈ ਨੁਕਸਾਨ ਹੈ, ਨਾ ਹਿੰਦੂ ਨੂੰ ਨੁਕਸਾਨ ਹੈ, ਨਾ ਸਿੱਖਾਂ ਨੂੰ ਨੁਕਸਾਨ ਹੈ। ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਆਤੰਕਵਾਦ ਉਹਨਾਂ ਨੇ ਹੁਣ ਧਰਮ ਪੁੱਛ ਕੇ ਗੋਲੀਆਂ ਮਾਰੀਆਂ। ਕੀ ਲੱਗਦਾ ਹੈ ਵੀ ਇਹ ਆਤੰਕਵਾਦ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਹੋਣੀ ਚਾਹੀਦੀ ਹੈ। ਕੋਈ ਵੀ ਹੋਵੇ, ਆਤੰਕਵਾਦ ਦੀ ਜਿਹੜਾ ਹੈਗਾ ਉਹ ਇੱਕ ਧਰਮ ਪੁੱਛ ਕੇ ਜਿਹੜਾ ਮਾਰਦਾ ਪਿਆ ਤਾਂ ਰਾਜਨੀਤੀ ਵਾਲਾ ਕੰਮ ਹੋ ਰਿਹਾ ਨਾ, ਮਗਰ ਕਿ ਇਹ ਤਾਂ ਗਲਤ ਹੈ। ਆਤੰਕਵਾਦ ਨੂੰ ਖਿਲਾਫ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਹਰ ਹਾਲ 'ਚ ਹੋਣੀ ਚਾਹੀਦੀ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਡਟ ਕੇ ਕਾਰਵਾਈ ਹੋਣੀ ਚਾਹੀਦੀ ਹੈ ਆਤੰਕਵਾਦ ਖਿਲਾਫ?
ਬਿਲਕੁਲ ਜੀ, ਹੋਣੀ ਚਾਹੀਦੀ। ਆਤੰਕਵਾਦ ਦੇ ਖਿਲਾਫ ਅਸੀਂ ਆਪ ਸਪੋਰਟ ਕਰਦੇ ਪਏ ਹਾਂ ਹਰ ਬੰਦੇ ਨੂੰ। ਜਿਹੜਾ ਵੀ ਆਰਮੀ ਹੈਗੀ ਹੈ, ਆਪਣੇ ਦੇਸ਼ ਦੀ ਹੈਗੀ ਹੈ, ਜੋ ਵੀ ਆਰਡਰ ਆ ਰਹੇ ਉਹਨੂੰ ਫੋਲੋ ਕਰਦੇ ਪਏ ਹਾਂ, ਜੋ ਗਾਈਡਲਾਈਨ ਆ ਰਹੀ ਉਹਨੂੰ ਫੋਲੋ ਕਰ ਰਹੇ ਹਾਂ। ਉਹ ਇਹ ਨਹੀਂ ਹੈਗੀ ਵੀ ਕਿ ਕੋਈ ਦਿੱਕਤ ਆ ਰਹੀ, ਪਰੇਸ਼ਾਨੀ ਆ ਰਹੀ, ਪੂਰੇ ਆਪਣੇ ਉਹਦੇ ਨਾਲ ਸਪੋਰਟ ਕਰ ਰਹੇ ਹਾਂ ਸਰਕਾਰ ਨਾਲ।
ਇੱਕ ਗੱਲ ਹੋਰ ਦੱਸੋ ਵੀ ਜਿਹੜੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕ ਗਲਤ ਪੋਸਟਾਂ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਉਂਕਿ ਇੱਕ ਜਿਹੜੇ ਦਹਿਸ਼ਤਗਰਦ ਉਹ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਇੱਕ ਦਹਿਸ਼ਤ ਜਿਹੜੇ ਇਹ ਲੋਕ ਨੇ ਫੇਸਬੁੱਕ ਤੇ ਜਾਂ ਹੋਰ ਸੋਸ਼ਲ ਸਾਈਟਾਂ ਦੇ ਉੱਤੇ ਵੀਡੀਓ ਪਾ ਕੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਡਰਾ ਰਹੇ ਨੇ।
ਇਹ ਤਾਂ ਜੀ ਬੇਅਕਲ ਲੋਕ ਹੈਗੇ ਆ ਜਿਹੜੇ ਵਾਇਰਸ ਫੈਲਾ ਰਹੇ ਆ ਜਾਣ ਬੁੱਝ ਕੇ ਕਿ ਜੀ ਹਿੰਦੂ ਮੁਸਲਮਾਨ ਦੀ ਲੜਾਈ ਹੋਵੇ ਆਪਸ 'ਚ, ਬਿਨਾਂ ਗੱਲ ਦੀ ਪੋਸਟ ਫੈਲਾ ਰਹੇ। ਮਗਰ ਸਿਆਣਾ ਬੰਦਾ ਉਹੀ ਆ ਜਿਹੜਾ ਦੇਖ ਕੇ ਸੂਝ-ਬੂਝ ਕਰਕੇ ਆਪਣੀ ਅਕਲ ਨੂੰ ਆਪਣਾ ਧਿਆਨ ਆਪ ਰੱਖੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਨੇ?
इनके लिए कार्रवाई होनी चाहिए, इनको बैन कर देना चाहिए। ये होना नहीं चाहिए था क्योंकि लोग देख के भड़क रहे हैं उससे।
ਅੱਜ ਡੀਸੀਪੀ ਸਾਹਿਬ ਨੇ ਇੱਕ ਕਾਰਵਾਈ ਕੀਤੀ ਹੈ, ਉਹਨਾਂ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਫੈਲਾ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਆ। ਕੀ ਇਹ ਵਧੀਆ ਕੀਤਾ?
ਬਹੁਤ ਵਧੀਆ ਜੀ, ਹੋਣਾ ਚਾਹੀਦਾ। ਮੈਂ ਕਹਿੰਦਾ 24 ਘੰਟੇ ਮੈਂ ਸਾਰੇ ਅੰਦਰ ਹੋਣੇ ਚਾਹੀਦੇ। ਇੱਦਾਂ ਦੇ ਸਾਰੇ ਬੰਦੇ ਆਵੇਂ, ਇੱਕ ਨਾ ਆਵੇ, ਸਾਰੇ ਆਉਣੇ ਚਾਹੀਦੇ, क्योंकि एक मच्छी तालाब ਨੂੰ गंदा करती है और ऐसे ही खबर फैला के तो और ज़्यादा लोग भाग रहे हैं डर के।
ਔਰ ਕਾਰੋਬਾਰ ਖਤਮ ਹੋਣਾ ਹੈ, ਕਾਰਵਾਈ ਉਹਦੇ ਨਾਲ ਹੋਣੀ ਚਾਹੀਦਾ ਹੈ।
क्या नाम है जी?
सद्दाम।
क्या कहते हो सुदाम जी, भी भारत और पाकिस्तान के बीच युद्ध होना चाहिए?
जी, युद्ध नहीं होना चाहिए। युद्ध होने से दोनों देश को नुकसान है और हम यही कहेंगे जो आतंकवादी है, आतंकवादी के खिलाफ ज़्यादा से ज़्यादा कार्रवाई की जाए।
जो इधर के जो प्रवासी लोग हैं, ये छोड़ के पंजाब जा रहे हैं, अपने घरों को जा रहे हैं, वो क्या क्या कहना चाहते हो उसके बारे
सर, काम में बहुत ज़्यादा फ़र्क पड़ गया है। यहाँ सब डर गए हैं, डर के मारे हम लोग घर भाग रहे हैं। सब घर जाने के लिए तैयार है सर, सब घर जा रहे हैं, गाड़ियाँ भर भर के घर जा रहे हैं सभी।
में? वैसे इधर तो कोई दिक्कत नहीं है किसी को?
सर, यहाँ कोई दिक्कत नहीं, यहाँ सब मिल के रहते हैं हम सभी। यहाँ पे कोई दिक्कत नहीं, हम सारे भाई भाई मिल के रहते हैं। यहाँ कोई दिक्कत नहीं, हमें कोई परेशानी यहाँ नहीं है। सिर्फ अफवाहें फैलाते हैं, उससे डरते हैं सभी बंदे, सब डरते हैं। और शाम को 7 बजे लाइट कट जाते हैं, धंधा पानी सारा बंद हो जाता है। कोई डर के मारे घर से बाहर नहीं निकलते हैं, ना इधर से उधर जाते हैं।
ठीक है, नमाज पढ़ ली आपने?
जी, पढ़ लिए।
ठीक है, क्या नाम है जी?
MD Kausar.
क्या कहना चाहते हो जो तनाव चल रहा है भारत और पाकिस्तान के बीच?
क्या यही तो कहना चाहते हैं कि पाकिस्तान के आतंकवादियों के खिलाफ जो सख्त सख्त कार्रवाई होनी चाहिए। यहाँ से शाम को 8 बजे जो है ना लाइट कट जाती है, हम सबको परेशानी होती है। उसके बाद जो है ना धंधा पानी बंद हो गया है। उसके बाद जो है ना रात को लाइट कटने के बाद ज़्यादा गर्मियों में परेशानी परेशानी होती है। छोटे छोटे बच्चे जो जो यहाँ के डर के रहते हैं। यही कहना चाहते हैं कि आतंकवादियों के खिलाफ सख्त सख्त कार्रवाई होनी चाहिए।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਵੀ ਜਿਹੜੇ ਮੁਸਲਿਮ ਕਮਿਊਨਿਟੀ ਦੇ ਲੋਕ ਨੇ ਉਹ ਵੀ ਚਾਹੁੰਦੇ ਨੇ ਵੀ ਆਤੰਕਵਾਦ ਦੇ ਖਿਲਾਫ ਕਾਰਵਾਈ ਹੋਵੇ ਪਰ ਯੁੱਧ ਨਾ ਲੱਗੇ, ਕਿਉਂਕਿ ਯੁੱਧ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਯੁੱਧ ਦੇ ਨਾਲ ਦੋਨਾਂ ਦੇਸ਼ਾਂ ਨੂੰ ਨੁਕਸਾਨ ਹੋ ਸਕਦਾ ਆ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੇ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.